STV production, Surrey, Canada, Paul Waraich show ਦੇਖ ਰਹੇ ਸਮੂਹ ਦਰਸ਼ਕਾਂ ਨੂੰ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੇ ਇਸ ਪੌਲ ਵੜੈਚ ਸ਼ੋਅ ਦੇ ਵਿੱਚ। ਮੇਰੇ ਮਨ ਦੀ ਬੜੀ ਤਮੰਨਾ ਸੀ ਕਿ ਅਸੀਂ ਕੈਨੇਡਾ ਦੇ ਖੂਬਸੂਰਤ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿੰਦੇ ਹਾਂ। ਇਸ ਦੀ ਖੂਬਸੂਰਤੀ ਦੇ ਚਰਚੇ ਹਰ ਪਾਸੇ ਹਨ। ਕਿਉਂ ਨਾ ਇਸ ਦੀਆਂ ਕੁਝ ਝਲਕੀਆਂ ਤੁਹਾਨੂੰ ਵੀ ਦਿਖਾਈਆਂ ਜਾਣ। ਇੱਥੇ ਵੇਖਣ ਯੋਗ ਤਾਂ ਬਹੁਤ ਕੁਝ ਹੈ, ਪਰ ਅੱਜ ਤੁਹਾਨੂੰ ਲੈ ਚੱਲਦੇ ਹਾਂ ਖੂਬਸੂਰਤ ਵਾਦੀਆਂ ਦੇ ਵਿੱਚ ਵਿਸਲਰ ਵਿਲੇਜ ਸੈਂਟਰ ਦੇ ਵਿੱਚ, ਜੋ ਕਿ ਸੈਲਾਨੀਆਂ ਦੀ ਮਨਭਾਉਂਦੀ ਲੋਕੇਸ਼ਨ ਹੈ। ਆਓ ਡਰਾਈਵ ਕਰਦਿਆਂ, ਕੁਦਰਤ ਦੇ ਨਜ਼ਾਰੇ ਤੱਕਦਿਆਂ ਚੱਲਦੇ ਹਾਂ ਵਿਸਲਰ ਵਿਲੇਜ ਸੈਂਟਰ ਦੇ ਵਿੱਚ। ਭਾਵੇਂ ਕਿ ਅਜੇ ਗਰਮੀਆਂ ਹਨ, ਸਰਦੀਆਂ ਸ਼ੁਰੂ ਨਹੀਂ ਹੋਈਆਂ, ਪਰ ਸਵਾਗਤ ਕਰਦੇ ਹਨ ਤੁਹਾਡਾ ਸਭ ਦਾ ਵਿਸਲਰ ਵਿਲੇਜ ਸੈਂਟਰ ਵਾਲੇ। ਆਓ ਫਿਰ ਅੱਜ ਦੇ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ ਸਰੀ ਸੈਂਟਰ ਤੋਂ, ਤੇ ਰਸਤੇ ਦੇ ਵਿੱਚ ਜੋ ਖੂਬਸੂਰਤ ਵਾਦੀਆਂ ਨੇ, ਉਹ ਦੇਖਣ ਯੋਗ ਨੇ। ਅੱਜ ਤੁਹਾਨੂੰ ਪੂਰੇ ਰਾਹ ਦੇ ਵਿੱਚ ਬਹੁਤ ਹੀ ਖੂਬਸੂਰਤ ਵਾਦੀਆਂ ਦੇ ਝਲਕਾਂ ਦਿਖਾਵਾਂਗੇ। ਸਰੀ ਤੋਂ ਡਰਾਈਵ ਕਰਕੇ ਬਹੁਤ ਹੀ ਖੂਬਸੂਰਤ ਵਾਦੀਆਂ, ਦੇਖੋ ਪਹਾੜਾਂ ਦੇ ਦ੍ਰਿਸ਼, ਕਿੰਨਾ ਖੂਬਸੂਰਤ ਨਜ਼ਾਰਾ ਹੈ। ਪੂਰਾ ਰਾਹ ਬਹੁਤ ਹੀ ਖੂਬਸੂਰਤ ਹੈ। ਇੱਕ ਵਾਰੀ ਡਰਾਈਵ ਕਰਕੇ ਨਜ਼ਾਰੇ ਆ ਜਾਂਦੇ। ਉੱਥੇ ਪਹੁੰਚ ਕੇ ਤਾਂ ਹੈ ਹੀ ਹੈ, ਪਰ ਆਹ ਦੇਖੋ ਰਸਤਾ ਕਿੰਨਾ ਖੂਬਸੂਰਤ ਹੈ। ਤੁਸੀਂ ਵੀ ਕਦੇ ਵੀ ਜੇ ਵਿਸਲਰ ਜਾਣਾ ਹੋਵੇ ਤਾਂ ਬਹੁਤ ਹੀ ਵਧੀਆ ਡੈਸਟੀਨੇਸ਼ਨ ਹੈ ਤੁਹਾਡੇ ਵਾਸਤੇ। ਦੇਖੋ, ਜ਼ਿੰਦਗੀ ਦੇ ਵਿੱਚ ਕੰਮਕਾਰ ਕਰਨਾ ਵੀ ਬਹੁਤ ਜ਼ਰੂਰੀ ਹੈ, ਪਰ ਇਹ ਜੋ ਇੰਨੀ ਖੂਬਸੂਰਤ ਜ਼ਿੰਦਗੀ ਸਾਨੂੰ ਮਿਲੀ ਹੈ, ਇੰਨਾ ਖੂਬਸੂਰਤ ਮੁਲਕ ਮਿਲਿਆ ਹੈ, ਇਸ ਦੇ ਵੀ ਸਾਨੂੰ ਨਜ਼ਾਰੇ ਦੇਖਣੇ ਜ਼ਰੂਰ ਚਾਹੀਦੇ ਨੇ। ਕਿਉਂਕਿ ਵੇਖੋ, ਜਿਹੜੇ ਆਹ ਨਜ਼ਾਰੇ ਨੇ ਨਾ, ਇਹ ਕਿਸੇ ਕਰਮਾਂ ਵਾਲੇ ਨੂੰ ਹੀ ਦੇਖਣ ਨੂੰ ਮਿਲਦੇ ਨੇ। ਜੇ ਤੁਹਾਡੇ ਕੋਲ ਸਮਾਂ ਲੱਗੇ ਤਾਂ ਤੁਸੀਂ ਵੀ ਜ਼ਰੂਰ ਵਿਸਲਰ ਨੂੰ ਡਰਾਈਵ ਕਰਕੇ ਜਾਓ। ਬਾਕੀ ਵਿਸਲਰ ਕੀ, ਹੋਰ ਵੀ ਬਹੁਤ ਸਾਰੀਆਂ ਐਸੀਆਂ ਜਗ੍ਹਾ ਨੇ ਵੇਖਣ ਯੋਗ, ਜਿੱਥੇ ਡਰਾਈਵ ਕਰਕੇ ਜਾ ਕੇ ਹੋਰ ਵੀ ਨਜ਼ਾਰਾ ਆਉਂਦਾ ਹੈ। ਤੁਸੀਂ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਟਰਾਈ ਕਰਿਓ ਜਦੋਂ ਵੀ ਕਦੇ ਮੌਕਾ ਮਿਲੇ। ਹੁਣ ਜਿਵੇਂ ਅੱਜ ਲੌਂਗ ਵੀਕਐਂਡ ਸੀਗਾ, ਤਾਂ ਇਸ 'ਤੇ ਬਹੁਤ ਸਾਰੇ ਪਰਿਵਾਰ ਨਿਕਲੇ ਨੇ ਆਪਣੇ ਘਰੋਂ, ਬੱਚਿਆਂ ਨੂੰ ਨਾਲ ਲੈ ਕੇ, ਪਰਿਵਾਰ ਨੂੰ ਲੈ ਕੇ। ਤਾਂ ਤੁਸੀਂ ਵੀ ਜੇ ਕਦੇ ਮੌਕਾ ਲੱਗੇ ਤਾਂ ਇਸ ਤਰ੍ਹਾਂ ਬਾਹਰ ਨਿਕਲੋ ਤੇ ਵੀਡੀਓਜ਼ ਬਣਾ ਕੇ ਬਾਕੀਆਂ ਦੇ ਨਾਲ ਸ਼ੇਅਰ ਕਰੋ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਇੰਨੀਆਂ ਖੂਬਸੂਰਤ ਜਗ੍ਹਾ BC ਦੇ ਵਿੱਚ ਹੈਗੀਆਂ ਨੇ, ਕੈਨੇਡਾ ਦੇ ਵਿੱਚ ਹੈਗੀਆਂ। ਜਿੱਥੇ ਵੀ ਤੁਸੀਂ ਜਾਓ ਤਾਂ ਵੀਡੀਓ ਬਣਾ ਕੇ ਆਪਣੀਆਂ ਜ਼ਰੂਰ ਸ਼ੇਅਰ ਕਰਿਆ ਕਰੋ। ਇਹ ਬ੍ਰਿਟਿਸ਼ ਕੋਲੰਬੀਆ ਸੂਬੇ ਦੀਆਂ ਉਹ ਚੋਟੀਆਂ ਹਨ ਜਿੱਥੇ ਸਾਰਾ ਸਾਲ ਬਰਫ਼ ਪਈ ਰਹਿੰਦੀ ਹੈ। ਚੋਟੀ ਦੀਆਂ ਨੇ, ਯਾਨੀ ਕਿ ਬਹੁਤ ਉੱਚੀਆਂ ਨੇ, ਜਿੱਥੇ ਅੱਜ ਅਸੀਂ ਜਾ ਰਹੇ ਹਾਂ, ਪਰ ਇਹਨਾਂ ਚੋਟੀਆਂ ਦੇ ਉੱਤੇ ਸਾਰਾ ਸਾਲ ਬਰਫ਼ ਪਈ ਰਹਿੰਦੀ ਆ। ਹੁਣ ਕੁਝ ਕੁ ਮਹੀਨੇ ਨੇ, ਇੱਕ ਦੋ ਮਹੀਨੇ ਹੁੰਦੇ ਨੇ ਜਦੋਂ ਇੱਥੇ ਥੋੜ੍ਹੀ ਜਿਹੀ ਰਾਹਤ ਮਿਲਦੀ ਹੈ ਅਤੇ ਲੋਕ ਘੁੰਮਣ ਜਾਂਦੇ ਨੇ, ਨਹੀਂ ਤਾਂ ਇੱਥੇ ਹਰ ਵਕਤ ਤੁਹਾਨੂੰ ਇਹ ਚਿੱਟੀਆਂ ਹੀ ਦਿਸਦੀਆਂ ਨੇ। ਜਦੋਂ ਸਰੀ ਤੋਂ ਦੇਖਦੇ ਹਾਂ, ਇਹੀ ਉਹ ਚੋਟੀਆਂ ਨੇ, ਇਹੀ ਉਹ ਪਹਾੜ ਨੇ ਜਿਨ੍ਹਾਂ ਦੇ ਉੱਤੇ ਤੁਹਾਨੂੰ ਬਰਫ਼ ਨਜ਼ਰ ਆਉਂਦੀ ਹੈ। ਅਤੇ ਅੱਜ ਇਹਨਾਂ ਚੋਟੀਆਂ ਦੇ ਸਿਖਰ 'ਤੇ ਜਾ ਕੇ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਖੂਬਸੂਰਤ ਨਜ਼ਾਰੇ ਤੁਸੀਂ ਵੀ ਦੇਖੋ। ਆਹ ਦੇਖੋ, ਨਾਲ ਨਾਲ ਜਿਹੜਾ ਓਸ਼ਨ ਹੈ, ਇਹ ਵੀ ਬਹੁਤ ਖੂਬਸੂਰਤ ਹੈ। ਇੱਥੇ ਫੈਰੀਜ਼ ਵੀ ਨੇ, ਬੋਟ ਦੇ ਉੱਤੇ ਵੀ ਤੁਸੀਂ ਬੋਟਿੰਗ ਵੀ ਕਰ ਸਕਦੇ ਹੋ। ਬਹੁਤ ਹੀ ਖੂਬਸੂਰਤ ਨਜ਼ਾਰੇ ਨੇ। ਗੱਲ ਕਿ ਜਦੋਂ ਵੀ ਤੁਹਾਨੂੰ ਸਮਾਂ ਮਿਲੇ ਤਾਂ ਤੁਸੀਂ ਡਰਾਈਵ ਕਰਕੇ ਇਹਨਾਂ ਥਾਵਾਂ 'ਤੇ ਜ਼ਰੂਰ ਘੁੰਮਿਆ ਕਰੋ। ਬਹੁਤ ਹੀ ਵਧੀਆ ਵੇਖਣ ਯੋਗ ਥਾਵਾਂ ਨੇ। ਦੇਖੋ ਸੈਲਾਨੀ ਕਿਵੇਂ ਆਪਣੀਆਂ ਯਾਦਗਾਰੀ ਤਸਵੀਰਾਂ ਖਿੱਚ ਰਹੇ ਨੇ, ਵੀਡੀਓਜ਼ ਬਣਾ ਰਹੇ ਨੇ। ਤੁਸੀਂ ਵੀ ਜਦ ਕਦੇ ਇੱਥੇ ਆਓ ਤਾਂ ਆਪਣੀਆਂ ਯਾਦਗਾਰੀ ਤਸਵੀਰਾਂ ਜ਼ਰੂਰ ਖਿੱਚੋ, ਆਪਣੇ ਚਾਹਣ ਵਾਲਿਆਂ ਨੂੰ ਵੀ ਭੇਜੋ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਐਸੀਆਂ ਖੂਬਸੂਰਤ ਜਗ੍ਹਾ ਦੇਖਣ ਯੋਗ ਨੇ, ਦੇਖਣੀਆਂ ਚਾਹੀਦੀਆਂ ਨੇ। ਅਤੇ ਬਾਕੀ ਆ ਵੇਖੋ, ਲੈਂਡਸਕੇਪਿੰਗ ਕਿੰਨੀ ਵਧੀਆ ਹੈ। ਜੇ ਇੱਥੇ ਆਪਾਂ ਕੁੱਲ ਘੁੰਮ ਕੇ ਵੇਖੀਏ ਤਾਂ ਲੈਂਡਸਕੇਪਿੰਗ ਬਹੁਤ ਖੂਬਸੂਰਤ ਹੈ। ਦਰਖਤ ਬੜੇ ਪੁਰਾਣੇ ਪੁਰਾਣੇ ਦਰਖਤ ਵੀ ਮਿਲਦੇ ਨੇ ਅਤੇ ਇਹਦੇ ਨਾਲ ਹੀ ਅੱਗੇ ਜਾ ਕੇ ਥੋੜ੍ਹੀ ਜਾ ਕੇ ਇੱਕ ਲੇਕ ਵੀ ਹੈ। ਲੇਕ ਦੇ ਉੱਤੇ ਵੀ ਜਾ ਕੇ ਦੇਖਿਆ, ਉੱਥੇ ਵੀ ਸੈਲਾਨੀ ਬੜੇ ਖੂਬਸੂਰਤ ਢੰਗ ਦੇ ਨਾਲ ਲੇਕ ਦੇ ਉੱਤੇ ਨਜ਼ਾਰੇ ਲੈ ਰਹੇ ਸੀ। ਖਾਣ ਪੀਣ ਦਾ ਸਮਾਨ ਕੁਝ ਲੈ ਕੇ ਆਏ ਸੀਗੇ। ਬਾਕੀ ਰੈਸਟੋਰੈਂਟਸ ਵੀ ਇੱਥੇ ਹੈਗੇ ਨੇ, ਤੁਸੀਂ ਜਿੱਥੋਂ ਮਰਜ਼ੀ ਲੈ ਕੇ ਖਾ ਸਕਦੇ ਹੋ। ਪਰ ਬਹੁਤ ਹੀ ਵਧੀਆ ਨਜ਼ਾਰੇ ਨੇ। ਤੁਸੀਂ ਜ਼ਿੰਦਗੀ ਦੇ ਨਜ਼ਾਰੇ ਲੈਣੇ ਨੇ ਤਾਂ ਇੱਥੇ ਇੱਕ ਚੱਕਰ ਜ਼ਰੂਰ ਮਾਰਿਓ। ਇੱਥੇ ਵਿਸਲਰ ਵਿਲੇਜ ਸੈਂਟਰ ਦੇ ਵਿੱਚ ਘੁੰਮ ਕੇ ਤਾਂ ਨਜ਼ਾਰਾ ਆਉਂਦਾ ਹੀ ਹੈ, ਪਰ ਇੱਥੇ ਸ਼ੋਪਿੰਗ ਵੀ ਕੀਤੀ ਜਾ ਸਕਦੀ ਹੈ। ਵੱਖ-ਵੱਖ ਤਰ੍ਹਾਂ ਦੇ ਸਟੋਰਸ ਹਨ। ਇਹ ਹੈ ਜੀ ਵਿਸਲਰ ਵਿਲੇਜ ਸੈਂਟਰ।
ਇਹ ਹੈ ਜੀ ਵਿਸਲਰ ਟਾਊਨ ਸੈਂਟਰ ਦੇ ਬਿਲਕੁਲ ਨਜ਼ਦੀਕ ਲੋਸਟ ਲੇਕ, ਜਿੱਥੇ ਕਿ ਬਹੁਤ ਰੌਣਕਾਂ ਸਨ, ਸਭ ਲੋਕ ਉੱਥੇ ਇੰਜੋਏ ਕਰ ਰਹੇ ਸੀ। ਇਹ ਸੀ ਜੀ ਵਿਸਲਰ ਦੀ ਫੇਰੀ। ਤੇ ਆਓ ਫਿਰ ਹੁਣ ਕੁਦਰਤ ਦੇ ਨਜ਼ਾਰੇ ਦੇਖਦੇ ਤੱਕਦਿਆਂ ਸਰੀ ਨੂੰ ਵਾਪਸ ਚੱਲਦੇ ਹਾਂ। ਇਹ ਉਹੀ ਪਹਾੜਾਂ ਦੀਆਂ ਚੋਟੀਆਂ ਨੇ ਜੋ ਸਰੀ ਤੋਂ ਸਾਨੂੰ ਨਜ਼ਰ ਆਉਂਦੀਆਂ ਨੇ, ਬਰਫ਼ ਦੇ ਨਾਲ ਢੱਕੀਆਂ ਹੋਈਆਂ। ਅੱਜ ਅਸੀਂ ਉਹਨਾਂ ਚੋਟੀਆਂ ਤੇ ਹੀ ਘੁੰਮ ਰਹੇ ਹਾਂ। ਆਹ ਦੇਖੋ ਕਿਵੇਂ ਪਹਾੜਾਂ ਨੂੰ ਕੱਟ-ਕੱਟ ਕੇ ਵਿੱਚੋਂ ਦੀ ਰਸਤੇ ਬਣਾਏ ਗਏ ਨੇ, ਜਿੱਥੇ ਹੁਣ ਅਸੀਂ ਡਰਾਈਵ ਕਰ ਰਹੇ ਹਾਂ। ਕਈ ਵਾਰੀ ਹੁੰਦਾ ਕਿ ਆਮ ਲੋਕ ਸੋਚ ਲੈਂਦੇ ਆ ਕਿ ਸ਼ਾਇਦ ਪਹਾੜੀ ਏਰੀਆ ਹੈ, ਡਰਾਈਵ ਬਹੁਤ ਔਖੀ ਹੋਏਗੀ, ਪਰ ਇਹ ਰਸਤਾ ਬੜਾ ਸਾਫ਼ ਹੈ, ਬੜੀ ਮਿਹਨਤ ਦੇ ਨਾਲ ਇਹ ਬਣਾਇਆ ਗਿਆ ਹੈ ਅਤੇ ਬਹੁਤ ਹੀ ਸਾਫ਼ ਸੁਥਰਾ ਪੱਧਰ ਰਸਤਾ ਹੈ। ਕੋਈ ਦੁਆਰੇ ਖਾਈਆਂ ਨਹੀਂ ਨਜ਼ਰ ਆਉਂਦੀਆਂ, ਬਹੁਤ ਹੀ ਵਧੀਆ ਹੈ ਅਤੇ ਆਰਾਮ ਦੇ ਨਾਲ ਡਰਾਈਵ ਕਰਕੇ ਆਇਆ ਜਾ ਸਕਦਾ ਹੈ। ਤੁਸੀਂ ਬੜੇ ਸੋਹਣੇ ਤਰੀਕੇ ਨਾਲ ਕੁਦਰਤ ਦੇ ਨਜ਼ਾਰੇ ਤੱਕ ਸਕਦੇ ਹੋ, ਤਾਂ ਇੱਕ ਵਾਰੀ ਜ਼ਰੂਰ ਟਰਾਈ ਕਰੋ।
ਇਹ ਤਾਂ ਸਾਡੀ ਫੇਰੀ ਸਮਰ ਦੀ ਹੈ, ਪਰ ਜੇ ਵਿੰਟਰ ਦੇ ਵਿੱਚ ਆਓ ਤਾਂ ਕੋਈ ਜ਼ਿਆਦਾ ਘਬਰਾਉਣ ਦੀ ਗੱਲ ਨਹੀਂ ਹੈਗੀ ਕਿ ਰਸਤੇ ਦੇ ਵਿੱਚ ਬਹੁਤ ਔਖਾ ਹੋਏਗਾ। ਸਨੋ ਤਾਂ ਜ਼ਰੂਰ ਹੋਏਗੀ, ਪਰ ਜੇ ਆਪਾਂ ਵੇਖੀਏ ਦੋਨਾਂ ਸਾਈਡਾਂ 'ਤੇ ਖਾਈਆਂ ਨਹੀਂ ਹੈਗੀਆਂ, ਘਬਰਾਉਣ ਦੀ ਕੋਈ ਲੋੜ ਨਹੀਂ। ਪਰ ਸਨੋ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਨਜ਼ਾਰਾ ਆਉਂਦਾ, ਬੱਚੇ ਬਹੁਤ ਪਸੰਦ ਕਰਦੇ ਨੇ। ਅਤੇ ਤੁਸੀਂ ਇਹ ਨਾ ਚਿੰਤਾ ਕਰੋ ਕਿ ਸਨੋ ਪੈਂਦੀ ਹੋਵੇਗੀ ਤਾਂ ਕਿਵੇਂ ਜਾਵਾਂਗੇ। ਰਸਤਾ ਬਹੁਤ ਵਧੀਆ ਸਾਫ਼ ਸੁਥਰਾ ਰਸਤਾ ਹੈ, ਤਾਂ ਤੁਸੀਂ ਆਪਣੇ ਪਰਿਵਾਰ ਦੇ ਨਾਲ ਇੱਥੇ ਆ ਸਕਦੇ ਹੋ। ਇਹ ਕੁਦਰਤ ਦੇ ਨਜ਼ਾਰੇ ਦੇਖਣ ਦਾ ਬਹੁਤ ਵਧੀਆ ਮੌਕਾ ਹੈ, ਮਿਸ ਨਾ ਕਰਿਓ। ਜਦੋਂ ਵੀ ਸਮਾਂ ਲੱਗੇ ਤਾਂ ਇੱਕ ਵਾਰੀ ਵਿਸਲਰ ਦੀ ਫੇਰੀ ਜ਼ਰੂਰ ਕਰਿਓ, ਕਿਉਂਕਿ ਇਹ ਜਗ੍ਹਾ ਬਹੁਤ ਹੀ ਸੁਹਾਵਣੀ ਹੈ, ਵੇਖਣ ਯੋਗ ਹੈ, ਦਿਲਚਸਪ ਜਗ੍ਹਾ ਹੈ। ਜੇ ਤੁਹਾਡੇ ਕੋਲ ਗੈਸਟ ਆਉਣ ਤਾਂ ਉਹਨਾਂ ਨੂੰ ਲੈ ਕੇ ਜ਼ਰੂਰ ਆ। ਅਕਸਰ ਹੀ ਲੋਕ ਆਉਂਦੇ ਆ, ਪਰ ਜੇ ਤੁਸੀਂ ਵੀ ਆਪਣੇ ਕੋਈ ਮਹਿਮਾਨ ਆਉਣ ਤਾਂ ਉਹਨਾਂ ਨੂੰ ਲੈ ਕੇ ਇੱਥੇ ਜ਼ਰੂਰ ਪਹੁੰਚੋ। ਬਹੁਤ ਵਧੀਆ ਨਜ਼ਾਰਾ ਹੈ ਵਿਸਲਰ ਦੀ ਇਸ ਫੇਰੀ ਦਾ। ਜੇ ਤੁਸੀਂ ਆਉਣਾ ਚਾਹੋ ਤਾਂ ਜ਼ਰੂਰ ਆਇਓ। ਸੋ ਦੋਸਤੋ, STV production Paul Waraich show ਤੇ ਜੋ ਤੁਸੀਂ ਇਹ ਵੀਡੀਓ ਦੇਖੀ, ਇਹ ਕਿਵੇਂ ਦੀ ਲੱਗੀ, ਆਪਣੇ ਕਮੈਂਟਸ ਜ਼ਰੂਰ ਲਿਖਣਾ, ਤਾਂ ਕਿ ਅਸੀਂ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਬਣਾ ਕੇ ਤੁਹਾਡੇ ਲਈ ਸਾਂਝੀਆਂ ਕਰ ਸਕੀਏ। ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕੀਤਾ, ਤੇ ਜੇ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ।